ਹਾਂਜੀ, ਬਹੁਤ ਹੀ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਥੀਓ, ਜੋ ਕਿ ਕੰਪਿਊਟਰ ਅਧਿਆਪਕਾਂ ਦੀਆਂ ਬੜੇ ਲੰਮੇ ਸਮੇਂ ਤੋਂ ਪੈਂਡਿੰਗ ਮੰਗਾਂ ਦੇ ਉੱਤੇ ਜੋ ਪਿਛਲੇ ਦਿਨਾਂ ਦੇ ਵਿੱਚ ਜਾਂ ਢਾਈ ਸਾਲਾਂ ਤੋਂ ਪੰਜਾਬ ਸਰਕਾਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਉਹਨਾਂ ਮੀਟਿੰਗਾਂ ਦੀ ਲਗਾਤਾਰਤਾ ਦੇ ਵਿੱਚ ਪਿਛਲੇ ਦਿਨੀ ਪੰਜ ਬਾਰਾਂ ਦੋ ਹਜ਼ਾਰ ਚੌਵੀ ਨੂੰ ਅਤੇ ਨੌ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੰਜਾਬ ਸਰਕਾਰ ਦੇ ਨਾਲ ਹੋਈਆਂ ਮੀਟਿੰਗਾਂ ਦੇ ਵਿੱਚ ਜੋ ਸਹਿਮਤੀ ਬਣੀ ਸੀਗੀ, ਜਿਸ ਅਨੁਸਾਰ ਕੰਪਿਊਟਰ ਅਧਿਆਪਕਾਂ ਦਾ ਫਰੀਜ਼ ਹੋਇਆ ਡੀਏ ਜਿਹੜਾ ਜਾਰੀ ਕਰਨ ਦੀ ਸਹਿਮਤੀ ਬਣੀ ਸੀਗੀ ਤੇ ਨਾਲ ਦੀ ਨਾਲ ਜਿਹੜੇ ਸਾਥੀ ਜਿਹੜੇ ਆ ਉਹ ਸਾਡੇ ਜਾਨਾਂ ਗਵਾ ਚੁੱਕੇ ਨੇ, ਉਹਨਾਂ ਵਾਸਤੇ ਪ੍ਰਾਇਓਰਟੀ ਬੇਸ ਦੇ ਉੱਤੇ ਜੌਬ ਜਾਂ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਸਹਾਇਤਾ ਦੇਣ ਵਾਸਤੇ ਸਰਕਾਰ ਦੇ ਨਾਲ ਸਹਿਮਤੀ ਬਣੀ ਸੀਗੀ। ਉਹਦਾ ਐਲਾਨ ਜਿਹੜਾ ਵਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੀਗਾ, ਉਹਦੇ ਸਬੰਧ 'ਚ ਮੀਟਿੰਗਾਂ ਜਿਹੜੀਆਂ ਚੱਲਦੀਆਂ ਪਈਆਂ ਸੀਗੀਆਂ। ਸੋ ਪਿਛਲੇ ਦਿਨੀ ਐਫਐਮ ਸਾਹਿਬ ਦੇ ਨਾਲ ਮੀਟਿੰਗ ਹੋਈ। ਅੱਜ ਮਾਣਯੋਗ ਸਿੱਖਿਆ ਮੰਤਰੀ ਦੇ ਨਾਲ ਉਹਨਾਂ ਦੋਵੇਂ ਗੱਲਾਂ ਦੇ ਉੱਤੇ ਜਿਹੜੀ ਤੇ ਸਹਿਮਤੀ ਬਣੀ ਸੀਗੀ ਸਰਕਾਰ ਦੇ ਨਾਲ, ਉਹਨਾਂ ਦੇ ਨਾਲ ਅੱਜ ਮੀਟਿੰਗ ਹੋਈ ਆ। ਉਹਦੇ ਵਿੱਚ ਮਾਣਯੋਗ ਸਿੱਖਿਆ ਮੰਤਰੀ ਜੀ ਵੱਲੋਂ ਦੱਸਿਆ ਗਿਆ ਹੈ ਕਿ ਕੰਪਿਊਟਰ ਅਧਿਆਪਕਾਂ ਦਾ ਜਿਹੜਾ ਡੀਏ ਫਰੀਜ਼ ਕੀਤਾ ਗਿਆ ਸੀਗਾ, ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਪ੍ਰਿੰਸੀਪਲੀ ਉਹਦੇ ਤੇ ਸਹਿਮਤੀ ਬਣਾ ਲਈ ਗਈ ਆ, ਜਿਹੜੇ ਕਿ ਉਹ ਜਲਦ ਹੀ ਜਿਹੜਾ ਸੋਮਵਾਰ ਤੱਕ ਜਿਹੜੀ ਆ ਉਹਦੀ ਲੈਟਰ ਜਿਹੜੀ ਆ ਉਹ ਜਾਰੀ ਹੋ ਜਾਏਗੀ। ਕੰਪਿਊਟਰ ਅਧਿਆਪਕਾਂ ਦਾ ਜਿਹੜਾ ਫਰੀਜ਼ ਹੋਇਆ ਡੀਏ ਆ, ਉਹ ਤੁਰੰਤ ਜਿਹੜਾ ਵਾ ਸਰਕਾਰ ਵੱਲੋਂ ਜਾਰੀ ਕੀਤਾ ਜਾਵੇਗਾ। ਇਹਦੇ ਨਾਲ ਹੀ ਜਿਹੜੀ ਕੰਪਿਊਟਰ ਅਧਿਆਪਕ ਸੌ ਦੇ ਕਰੀਬ ਸਾਡੇ ਜਿਹੜੇ ਆ ਉਹ ਜਿਹੜੇ ਪਰਮਾਤਮਾ ਨੂੰ ਪਿਆਰੇ ਹੋ ਚੁੱਕੇ ਆ, ਉਹਨਾਂ ਦੇ ਪਰਿਵਾਰਾਂ ਨੂੰ ਰਾਹਤ ਦੇਣ ਵਾਸਤੇ ਉਹਦੇ ਲਈ ਵੀ ਸੰਬੰਧਿਤ ਫਾਈਲ ਜਿਹੜੀ ਆ ਪਰਸੋਨਲ ਵਿਭਾਗ ਤੇ ਵਿੱਤ ਵਿਭਾਗ ਨੂੰ ਜਿਹੜੀ ਆ ਭੇਜੀ ਜਾ ਚੁੱਕੀ ਆ। ਜਲਦ ਹੀ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਰਾਹਤ ਦੇਣ ਵਾਸਤੇ ਜਿਹੜੇ ਸਾਥੀ ਜਿਹੜੇ ਆ ਸਾਡੇ ਚਲੇ ਗਏ ਆ, ਉਹਨਾਂ ਵਾਸਤੇ ਵੀ ਜਿਹੜੀ ਪਾਲਿਸੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਵੇਗੀ ਤੇ ਆਸ ਬੱਝੀ ਆ ਕਿ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਵੀ ਜਿਹੜੀ ਆ ਉਹ ਇਨਸਾਫ ਮਿਲੇਗਾ। ਇਹਦੇ ਨਾਲ ਹੀ ਸਰਕਾਰ ਦੇ ਨਾਲ ਜਿਹੜੀ ਕੰਪਿਊਟਰ ਅਧਿਆਪਕਾਂ ਦੀ ਤਨਖਾਹ ਜਿਹੜੀ ਆ ਉਹ ਸੈਲਰੀ ਹੈੱਡ ਰਾਹੀਂ ਕੱਢਣ ਵਾਸਤੇ, ਐਚਆਰਐਮ ਦੇ ਥਰੂ ਕੱਢਣ ਵਾਸਤੇ ਵੀ ਜਿਹੜੀ ਆ ਗੱਲਬਾਤ ਕੀਤੀ ਗਈ ਆ, ਜਿਹਦੇ ਵਾਸਤੇ ਸਰਕਾਰ ਵੱਲੋਂ ਜਿਹੜੀ ਆ ਮੰਤਰੀ ਸਾਹਿਬ ਵੱਲੋਂ ਹਾਂ ਪੱਕੀ ਹੁੰਗਾਰਾ ਭਰਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਲਈ ਵੀ ਜਿਹੜੀ ਆ ਚੰਗੀ ਪਾਲਿਸੀ ਆਉਣ ਦੀ ਆਸ ਬੱਝੀ ਆ। ਤੇ ਇਹਦੇ ਨਾਲ ਨਾਲ ਹੀ ਸਰਕਾਰ ਕੋਲੋਂ ਜਿਹੜੀ ਸਾਡੀ ਮੁੱਖ ਮੰਗ ਆ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨ ਵਾਸਤੇ, ਕਿਉਂਕਿ ਸਾਡੀ ਮੇਨ ਜਿਹੜੀ ਲੜਾਈ ਆ ਉਹ ਕੰਪਿਊਟਰ ਅਧਿਆਪਕਾਂ ਦੀ ਸਿੱਖਿਆ ਵਿਭਾਗ ਵਿੱਚ ਮਰਜਿੰਗ ਦੀ ਆ, ਉਹਦੇ ਵਾਸਤੇ ਸਰਕਾਰ ਦੇ ਨਾਲ ਡਿਸਕਸ ਕੀਤਾ ਗਿਆ ਤੇ ਸਰਕਾਰ ਵੱਲੋਂ ਮਾਣਯੋਗ ਸਿੱਖਿਆ ਮੰਤਰੀ ਦੇ ਰਾਹੀਂ ਉਹਦੇ ਲਈ ਵੀ ਪੋਜ਼ਿਟਿਵ ਹੁੰਗਾਰਾ ਜਿਹੜਾ ਵਾ ਮਿਲਿਆ ਹੈ ਕਿ ਇਹ ਪਹਿਲਾਂ ਡੀਏ ਵਾਲਾ ਜਿਹੜਾ ਤੁਹਾਡਾ ਪੱਤਰ ਜਾਰੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਵੀ ਜਿਹੜੀ ਵਿਚਾਰ ਚਰਚਾ ਕੀਤੀ ਜਾਵੇਗੀ, ਤਾਂ ਜੋ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜਿੰਗ ਦੀ ਜਿਹੜੀ ਆ ਉਹ ਪਾਲਿਸੀ ਬਣਾਈ ਜਾ ਸਕੇ। ਸੋ ਕੰਪਿਊਟਰ ਅਧਿਆਪਕ ਸਾਥੀਆਂ ਨੂੰ ਬੇਨਤੀ ਆ ਕਿ ਜਿਹੜਾ ਆਪਾਂ ਲੰਮੇ ਸਮੇਂ ਤੋਂ ਸੰਘਰਸ਼ ਲੜਦੇ ਪਏ ਆ, ਮੌਜੂਦਾ ਸਮੇਂ ਦੇ ਵਿੱਚ ਵੀ ਸੰਘਰਸ਼ ਲੜਦੇ ਪਏ ਆ। ਇਹ ਸਾਰੇ ਸੰਘਰਸ਼ ਦੀਆਂ ਪ੍ਰਾਪਤੀਆਂ ਕਿ ਆਪਾਂ ਸੰਘਰਸ਼ ਦੇ ਰਾਹੀਂ ਹੀ ਪਹਿਲਾਂ ਪ੍ਰਾਪਤ ਕੀਤਾ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਸੰਘਰਸ਼ ਦੇ ਨਾਲ ਹੀ ਪ੍ਰਾਪਤ ਕਰਾਂਗੇ। ਸਰਕਾਰ ਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਖਰਾਬ ਹੋਏ ਕੰਪਿਊਟਰ ਹਾਰਡਵੇਅਰ ਬਾਰੇ ਵੀ ਵਿਚਾਰ ਚਰਚਾ ਕੀਤੀ ਗਈ ਆ। ਉਹਦੇ ਤੇ ਵੀ ਜਿਹੜਾ ਵਿਭਾਗ ਤੇ ਸਰਕਾਰ ਵੱਲੋਂ ਦੱਸਿਆ ਗਿਆ ਕਿ ਜਲਦ ਹੀ ਜਿਹੜਾ ਪੰਜਾਬ ਦੇ ਸਕੂਲਾਂ ਨੂੰ ਜਿਹੜਾ ਨਵਾਂ ਹਾਰਡਵੇਅਰ ਜਿਹੜਾ ਵਾ ਉਹ ਦਿੱਤਾ ਜਾਵੇਗਾ। ਸੋ ਕੰਪਿਊਟਰ ਸਿੱਖਿਆ ਨੂੰ ਜਿਹੜਾ ਉਹ ਉਸਾਰੂ ਢੰਗ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਲਾਗੂ ਕਰਾਉਣ ਲਈ, ਤਾਂ ਜੋ ਪੰਜਾਬ ਦੇ ਜਿਹੜੇ ਗਰੀਬ ਵਿਦਿਆਰਥੀ ਨੇ ਉਹਨਾਂ ਨੂੰ ਪ੍ਰੋਪਰ ਕੰਪਿਊਟਰ ਸਿੱਖਿਆ ਮਿਲ ਸਕੇ, ਉਹਦੇ ਲਈ ਜਿਹੜਾ ਕੰਪਿਊਟਰ ਹਾਰਡਵੇਅਰ ਦੀ ਜਿਹੜੀ ਡਿਮਾਂਡ ਆ ਉਹ ਵੀ ਸਰਕਾਰ ਕੋਲੇ ਰੱਖੀ ਗਈ ਆ। ਆਸ ਬੱਝੀ ਆ ਕਿ ਜਲਦ ਹੀ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਜਿਹੜਾ ਨਵਾਂ ਕੰਪਿਊਟਰ ਹਾਰਡਵੇਅਰ ਮਿਲੇਗਾ, ਜਿਹਦੇ ਨਾਲ ਉਹ ਗਰੀਬ ਬੱਚਿਆਂ ਨੂੰ ਚੰਗੇ ਤਰੀਕੇ ਦੇ ਨਾਲ ਜਿਹੜੀ ਸਿੱਖਿਆ ਦਿੱਤੀ ਜਾ ਸਕੇਗੀ। ਸੋ ਸਾਥੀਓ, ਮੈਂ ਆਸ ਕਰਦਾ ਹਾਂ ਕਿ ਜਲਦੀ ਹੀ ਜਿਹੜੀ ਹੈ ਪੰਜਾਬ ਸਰਕਾਰ ਇਹਦੇ ਸੰਬੰਧੀ ਜਿਹੜਾ ਪੱਤਰ ਜਾਰੀ ਕਰਕੇ ਸਮੂਹ ਕੰਪਿਊਟਰ ਅਧਿਆਪਕਾਂ ਨੂੰ ਧੰਨਵਾਦੀ ਬਣਾਉਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨ ਵਾਸਤੇ ਵੀ ਕੋਈ ਵਾਜਬ ਯੋਗ ਪਾਲਿਸੀ ਸਰਕਾਰ ਲੈ ਕੇ ਆਊਗੀ। ਇਸੇ ਆਸ ਦੇ ਨਾਲ ਸਮੂਹ ਕੰਪਿਊਟਰ ਅਧਿਆਪਕਾਂ ਨੂੰ ਫਤਿਹ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।